ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਜਾਣ ਤੋਂ ਪਹਿਲਾਂ ਆਓ ਅਸੀਂ ਉਹਨਾਂ ਲੋਕਾਂ ਦੇ ਲਈ ਗੱਲ ਕਰੀਏ ਜੋ ਲੋਕ ਆਪਣੇ ਜੀਵਨ ਦੇ ਵਿੱਚ ਅੰਦਰਲੀਆਂ ਇੱਛਾਵਾਂ ਨੂੰ ਲੈ ਕੇ ਪਰਮੇਸ਼ਰ ਦੇ ਅੱਗੇ ਰੱਖਦੇ ਹਨ। ਇਹ ਅਸੀਂ ਕਿਵੇਂ ਪੂਰੀਆਂ ਕਰ ਸਕਦੇ ਹਾਂ ਜੋ ਆਪਣੇ ਅੰਦਰ ਆਪਣੇ ਅੰਦਰ ਇੱਛਾਵਾਂ ਚੱਲ ਰਹੀਆਂ ਹਨ। ਇਹਨਾਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ ਮੱਤੀ ਛੇ ਅਧਿਆਇ ਉਸ ਦਾ ਅੱਠ ਵਚਨ ਦੱਸਦਾ, ਸੋ ਤੁਸੀਂ ਉਹਨਾਂ ਵਰਗੇ ਨਾ ਹੋਵੋ, ਕਿਉਂ ਜੋ ਤੁਹਾਡਾ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ ਕਿ ਤੁਹਾਨੂੰ ਕਿੰਨਾ ਕਿੰਨਾ ਵਸਤਾਂ ਦੀ ਲੋੜ ਹੈ। ਆਮੀਨ। ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦਾ ਵਚਨ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੈ ਕਿ ਪਰਮੇਸ਼ਰ ਜਿਹਦੀ ਸ਼ਾਂਤੀ ਸਾਰੀ ਸਮਝ ਤੋਂ ਪਰੇ ਹੈ, ਉਹ ਸਾਡੇ ਜੋ ਅੰਦਰ ਚੱਲ ਰਹੀਆਂ ਇੱਛਾਵਾਂ ਉਹਨਾਂ ਨੂੰ ਪੂਰੀਆਂ ਕਰ ਸਕਦਾ ਹੈ। ਸਾਡੀ ਸੋਚ ਤੋਂ, ਸਾਡੇ ਵਿਚਾਰਾਂ ਤੋਂ, ਸਾਡੀ ਜੋ ਮੰਗ ਹੈ ਪਰਮੇਸ਼ਰ ਦੇ ਅੱਗੇ, ਉਹਨਾਂ ਤੋਂ ਵੀ ਜ਼ਿਆਦਾ ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕਦਾ ਹੈ। ਪਰਮੇਸ਼ਰ ਜਾਣਦਾ ਹੈ ਕਿ ਸਾਡੀ ਹਰ ਰੋਜ਼ ਜੀਵਨ ਦੇ ਵਿੱਚ ਕੀ ਆਵਸ਼ਕਤਾ ਹੈ। ਉਹ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ ਤੁਹਾਡੇ ਜੀਵਨ ਦੇ ਵਿੱਚ। ਆਪਣੇ ਜੀਵਨ ਦੇ ਵਿੱਚ ਕਈ ਹਜ਼ਾਰਾਂ ਜ਼ਰੂਰਤਾਂ ਹੁੰਦੀਆਂ, ਜਿਵੇਂ ਕਿ ਆਪਣੇ ਬੱਚਿਆਂ ਦੇ ਬਾਰੇ ਵਿੱਚ, ਤੁਹਾਡੀ ਜੌਬ ਦੇ ਬਾਰੇ 'ਚ, ਆਪਣੇ ਪਰਿਵਾਰ ਦੀਆਂ ਪਰਿਵਾਰ ਦੀਆਂ ਜ਼ਰੂਰਤਾਂ ਦੇ ਬਾਰੇ 'ਚ, ਆਪਣੇ ਬੱਚਿਆਂ ਦੇ ਫਿਊਚਰ ਦੇ ਬਾਰੇ ਵਿੱਚ, ਆਪਣੇ ਫਿਊਚਰ ਦੇ ਬਾਰੇ ਵਿੱਚ। ਪਰਮੇਸ਼ਰ ਦੇ ਵਿੱਚ ਇੰਨੀ ਸਮਰੱਥ ਹੈ, ਉਹ ਤੁਹਾਡੀਆਂ ਸਾਰੀਆਂ ਜ਼ਰੂਰਤਾਂ, ਸਾਰੀਆਂ ਪੂਰਤੀਆਂ ਨੂੰ ਪੂਰੀ ਕਰ ਸਕਦਾ ਹੈ। ਪਰਮੇਸ਼ਰ ਦੇ ਅੱਗੇ ਕੁਝ ਵੀ ਅਸੰਭਵ ਹੈ ਨਹੀਂ, ਉਸ ਵਿੱਚ ਇੰਨੀ ਸਮਰੱਥਾ ਹੈ। ਪਰਮੇਸ਼ਰ ਤੇ ਬਸ ਥੋੜ੍ਹਾ ਜਿਹਾ ਵਿਸ਼ਵਾਸ ਰੱਖੋ। ਇੱਕ ਵਿਸ਼ਵਾਸ ਹੀ ਹੈ ਜੋ ਸਾਨੂੰ ਪਰਮੇਸ਼ਰ ਦੇ ਚਰਨਾਂ ਦੇ ਨਜ਼ਦੀਕ ਲਿਆ ਸਕਦਾ ਹੈ। ਪਰਮੇਸ਼ਰ ਨੂੰ ਆਪਣਾ ਉਧਾਰਕਰਤਾ ਮੰਨੋ, ਆਪਣਾ ਜੀਵਨ ਹੈ ਜੋ ਪਰਮੇਸ਼ਰ ਸਾਡੇ ਉਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਜੀਵਨ ਦੇ ਕੇ ਆਪਣੇ ਆਪ ਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸਮਰਪਿਤ ਕਰੋ। ਤਾਂ ਯੂਹੰਨਾ ਸੋਲਾਂ ਅਧਿਆਇ ਉਸ ਦਾ ਚੌਵੀ ਵਚਨ ਦੱਸਦਾ ਹੈ, ਅਜੇ ਤੀਕਰ ਤੁਸੀਂ ਮੇਰਾ ਨਾਮ ਲੈ ਕੇ ਕੁਝ ਨਹੀਂ ਮੰਗਿਆ, ਮੰਗੋ ਤਾਂ ਤੁਸੀਂ ਲਓਗੇ ਕਿ ਤੁਹਾਡਾ ਆਨੰਦ ਪੂਰਾ ਹੋਵੇਗਾ। ਆਮੀਨ। ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ। ਅਤੇ ਯੂਹੰਨਾ ਸੋਲਾਂ ਅਧਿਆਇ ਉਸ ਦਾ ਵੀਹ ਵਚਨ ਦੱਸਦਾ ਹੈ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ ਕਿ ਤੁਸੀਂ ਰੋਵੋਗੇ ਅਤੇ ਸੋਗ ਕਰੋਗੇ, ਪਰ ਜਗਤ ਆਨੰਦ ਕਰੇਗਾ। ਤੁਸੀਂ ਉਦਾਸ ਹੋਵੋਗੇ, ਪਰ ਤੁਹਾਡੀ ਉਦਾਸੀ ਆਨੰਦ ਨਾਲ ਬਦਲ ਜਾਵੇਗੀ। ਆਮੀਨ। ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਅਨੁਸਾਰ ਉਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰੀਏ ਜੋ ਲੋਕ ਇਸ ਸਮੇਂ ਆਪਣੀਆਂ ਮਨ ਦੀਆਂ ਇੱਛਾਵਾਂ ਨੂੰ ਪਰਮੇਸ਼ਰ ਦੇ ਚਰਨਾਂ ਦੇ ਅੱਗੇ ਰੱਖਦੇ ਹਨ। ਆਓ ਅਸੀਂ ਪ੍ਰਾਰਥਨਾ ਕਰੀਏ ਦੀਨ ਹੋ ਕੇ, ਨਮਰ ਹੋ ਕੇ ਪਰਮੇਸ਼ਰ ਦੇ ਅੱਗੇ। ਹੇ ਜੀਵਤ ਪਰਮੇਸ਼ਰ, ਜੋ ਤੁਸੀਂ ਸਵਰਗ ਦੇ ਵਿੱਚ ਵਿਰਾਜਮਾਨ ਹੋ ਪਰਮੇਸ਼ਰ, ਸਵਰਗ ਤੇਰਾ ਸਿੰਘਾਸਨ ਹੈ ਤੇ ਧਰਤੀ ਤੇਰੇ ਚਰਨ ਰੱਖਣ ਦੀ ਚੌਂਕੀ ਹੈ ਪਰਮੇਸ਼ਰ। ਇਸ ਸਮੇਂ ਪਰਮੇਸ਼ਰ ਅਸੀਂ ਸਾਰੇ ਬੱਚਿਆਂ ਦੇ ਲਈ, ਸਾਰੇ ਪਰਿਵਾਰਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ। ਇਹਨਾਂ ਦੀਆਂ ਜੋ ਵੀ ਮਨ ਦੀਆਂ ਇੱਛਾਵਾਂ ਤੇਰੇ ਚਰਨਾਂ ਦੇ ਨਜ਼ਦੀਕ ਰੱਖਦੇ ਹਾਂ ਪਰਮੇਸ਼ਰ। ਪਰਮੇਸ਼ਰ ਹਰ ਇੱਕ ਪ੍ਰਾਣੀ ਨੂੰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਛੂਹ ਅਤੇ ਬਲੈਸ ਕਰ ਪਰਮੇਸ਼ਰ। ਹਰ ਇੱਕ ਜੋ ਪ੍ਰਾਣ ਹੈ ਪਰਮੇਸ਼ਰ, ਹਰ ਇੱਕ ਜੀਵਨ ਹੈ ਪਰਮੇਸ਼ਰ ਜੋ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ, ਜੋ ਆਪਣੀਆਂ ਇੱਛਾਵਾਂ ਨੂੰ ਲੈ ਕੇ ਤੇਰੇ ਚਰਨਾਂ ਦੇ ਵਿੱਚ ਰੱਖਦੇ ਹਨ ਪਰਮੇਸ਼ਰ। ਜਿਸ ਬੱਚਿਆਂ ਨੂੰ ਪਰਮੇਸ਼ਰ ਜੌਬ ਦੀ ਲੋੜ ਹੈ ਪਰਮੇਸ਼ਰ, ਨੌਕਰੀ ਦੀ ਲੋੜ ਹੈ ਪਰਮੇਸ਼ਰ, ਉਹਨਾਂ ਨੂੰ ਜੌਬ ਦੇ ਪਰਮੇਸ਼ਰ। ਜਿਨ੍ਹਾਂ ਲੋਕਾਂ ਨੂੰ ਪਰਮੇਸ਼ਰ ਸੰਤਾਨ ਦੀ ਲੋੜ ਹੈ ਪਰਮੇਸ਼ਰ, ਉਹਨਾਂ ਨੂੰ ਸੰਤਾਨ ਦੇ ਨਾਲ ਬਲੈਸ ਕਰ ਪਰਮੇਸ਼ਰ। ਜਿਨ੍ਹਾਂ ਨੂੰ ਨੌਕਰੀ ਦੀ ਜ਼ਰੂਰਤ ਹੈ ਪਰਮੇਸ਼ਰ, ਉਹਨਾਂ ਨੂੰ ਨੌਕਰੀ ਦੇ ਨਾਲ ਬਲੈਸ ਕਰ ਪਰਮੇਸ਼ਰ। ਜਿਨ੍ਹਾਂ ਬੱਚਿਆਂ ਨੂੰ, ਜਿਨ੍ਹਾਂ ਜਵਾਨਾਂ ਨੂੰ ਪਰਮੇਸ਼ਰ ਫਿਊਚਰ ਦੇ ਵਿੱਚ ਚੰਗਾਈ ਮੰਗਦੇ ਹਨ ਪਰਮੇਸ਼ਰ, ਉਹਨਾਂ ਨੂੰ ਚੰਗਾਈ ਦੇ, ਉਹਨਾਂ ਦੇ ਫਿਊਚਰ ਦੇ ਵਿੱਚ ਉਹਨਾਂ ਨੂੰ ਸਫਲ ਕਰ ਪਰਮੇਸ਼ਰ। ਧੰਨਵਾਦ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ। ਹਰ ਇੱਕ ਜੀਵਨ ਦੇ ਵਿੱਚ ਪਰਮੇਸ਼ਰ ਜੋ ਆਪਣੇ ਪਰਿਵਾਰ ਦੇ ਲਈ ਪਰਮੇਸ਼ਰ ਸ਼ਾਂਤੀ ਮੰਗਦੇ ਹਨ ਪਰਮੇਸ਼ਰ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸ਼ਾਂਤੀ ਦੇ ਪਰਮੇਸ਼ਰ, ਉਹਨਾਂ ਨੂੰ ਛੂਹ ਅਤੇ ਬਲੈਸ ਕਰ ਪਰਮੇਸ਼ਰ। ਉਹਨਾਂ ਦਾ ਜੋ ਜੀਵਨਾਂ ਦੇ ਵਿੱਚ ਸੋਗ ਹੈ, ਗਮ ਹੈ ਪਰਮੇਸ਼ਰ, ਉਹਨੂੰ ਉਹਨਾਂ ਨੂੰ ਆਨੰਦ ਦੇ ਨਾਲ ਭਰ ਦੇ ਪਰਮੇਸ਼ਰ। ਉਹਨਾਂ ਦੀ ਉਦਾਸੀ ਨੂੰ ਪਰਮੇਸ਼ਰ ਆਨੰਦ ਦੇ ਨਾਲ ਭਰ ਦੇ ਪਰਮੇਸ਼ਰ। ਹਰ ਇੱਕ ਜੀਵਨ ਦੇ ਵਿੱਚ ਪਰਮੇਸ਼ਰ ਖੁਸ਼ੀ ਦੇ ਪਰਮੇਸ਼ਰ। ਹਰ ਇੱਕ ਜੀਵਨ ਨੂੰ ਪਰਮੇਸ਼ਰ ਬਲੈਸ ਕਰ ਜੋ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ ਹਰ ਇੱਕ ਜਵਾਨ ਨੂੰ ਛੂਹ ਅਤੇ ਬਲੈਸ ਕਰ ਪਰਮੇਸ਼ਰ। ਆਪਣਾ ਸਵਰਗੀ ਹੱਥ ਹਰ ਇੱਕ ਪਰਿਵਾਰ ਤੇ, ਹਰ ਇੱਕ ਜੀਵਨ ਤੇ ਬਣਿਆ ਰਵੇ ਪਰਮੇਸ਼ਰ। ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ, ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।